ਸੈਦੇ ਕੇ ਨਾਲ ਆ, ਪ੍ਰਾਇਮਰੀ ਸਕੂਲ ਆ। ਮੈਂ ਐਜ ਏ ETT teacher ਕੰਮ ਕਰ ਰਿਹਾ ਇੱਥੇ, ਸੇਵਾ ਨਿਭਾ ਰਿਹਾ ਆਪਦੀ। ਤਾਂ ਵੀਡੀਓ ਦਾ ਮਕਸਦ ਇਹ ਨਹੀਂ ਸੀਗਾ ਵੀ ਯਾਰ ਮੈਨੂੰ ਆਪ ਨੂੰ ਨਹੀਂ ਇੱਦਾਂ ਸੀਗਾ ਵੀ ਬੱਚਾ ਇੱਦਾਂ ਹੀ ਬੋਲੇਗਾ, ਹੈ ਨਾ। ਤਾਂ ਕੀ ਹੋਇਆ ਕਿ ਮੈਂ ਬੱਚੇ ਦੀ ਕਾਪੀ ਚੈੱਕ ਕਰਨ ਲੱਗਿਆ ਤੇ ਬੱਚੇ ਨੂੰ ਮੈਂ ਪੁੱਛਿਆ ਵੀ ਤੂੰ ਕੰਮ ਨਹੀਂ ਕੀਤਾ? ਤੇ ਉਹ ਬੋਲਦਾ ਵੀ ਨਹੀਂ, ਮੈਂ ਅਜੇ ਕਰਨਾ। ਮੈਂ ਕਿਹਾ ਤੇਰੇ ਵੀ ਲਾਡ ਕੀਤਾ ਵੀ ਤੇਰੇ ਮਾਰੀਏ ਵੀ ਤੂੰ ਕੰਮ ਨਹੀਂ ਕਰਦਾ। ਤੇ ਉਹ ਮੈਂ ਪੁੱਛਿਆ ਵੀ ਤੂੰ ਰੋਟੀ ਕੀ ਖਾ ਕੇ ਆਇਆ? ਤਾਂ ਕਹਿੰਦਾ ਜੀ ਅੱਜ ਤਾਂ ਵੀ ਮੈਂ ਬਿਆਨ ਨਹੀਂ ਕਰ ਸਕਦਾ ਉਹ ਸ਼ਬਦ ਬੱਚੇ ਨੇ ਕਿਵੇਂ ਕਹੇ ਹੋਣੇ ਲਫ਼ਜ਼ ਕਿ ਘਰ ਤਾਂ ਜੀ ਆਟਾ ਹੈ ਨਹੀਂ ਸੀਗਾ ਤੇ ਮੈਂ ਅੱਜ ਖਾਣਾ ਨਹੀਂ ਖਾ ਕੇ ਆਇਆ। ਤੇ ਮੇਰੀ ਵੀ ਹਾਏ ਵੀ ਤੂੰ ਭੁੱਖਾ ਆਇਆ, ਵੀ ਮੇਰੀ ਵੀ ਚੀਕ ਨਿਕਲੀ ਇੱਕ ਵਾਰੀ ਵੀ ਹਾਏ ਯਾਰ ਵੀ ਬੱਚਾ ਵੀ ਜਿਨ੍ਹਾਂ ਦੇ ਸਿਰ ਤੇ ਮੈਂ ਰੋਟੀ ਖਾਂਦਾ, ਮੇਰਾ ਪਰਿਵਾਰ ਖਾਂਦਾ, ਉਹ ਬੱਚੇ ਭੁੱਖੇ ਬੈਠੇ ਆ। ਤਾਂ ਮੈਂ ਉਹਨੂੰ ਬੱਚੇ ਨੂੰ ਚੱਕਿਆ ਤੇ ਰਸੋਈ 'ਚ ਲੈ ਕੇ ਗਿਆ ਤੇ ਮੈਂ ਖਾਣਾ ਸਾਰੇ ਬੱਚਿਆਂ ਨੂੰ ਖਵਾਇਆ ਵੀ ਤੁਸੀਂ ਬੱਚੇ ਵੀ ਖਾਣਾ ਖਾਓ, ਹੈ ਨਾ।
ਜਿਹੜਾ ਇਹ ਵਾਕਿਆ ਹੋਇਆ ਹੈ, ਇਹ ਪਹਿਲਾਂ ਵੀ ਤੁਹਾਡੇ ਨਾਲ ਹੋਇਆ ਹੈ ਕਿ ਪਹਿਲੀ ਵਾਰੀ ਹੀ ਤੁਹਾਡੇ ਨਾਲ ਹੋਇਆ ਹੈ?
ਹਾਂ, ਇੱਕ ਵਾਰੀ ਪਹਿਲਾਂ ਵੀ ਇੱਕ ਬੱਚਾ ਹੈਗਾ, ਉਹ ਕੀ ਹੋਇਆ ਕਿ ਉਹ ਬੱਚਾ ਬੜਾ ਸ਼ਰਾਰਤੀ ਹੈ ਵੀ ਅਸੀਂ ਉਹਦੀ ਪੂਰੀ ਕੇਅਰ ਕਰਦੇ ਹਾਂ, ਮਨਕੀਰਤ ਆ ਬੱਚੇ ਦਾ ਨਾਂ। ਤੇ ਉਹ ਕੀ ਹੋਇਆ ਕਿ ਉਹ ਉਦਾਸ ਬੈਠਾ ਸੀਗਾ ਪੇਟ ਫੜ ਕੇ, ਤੇ ਮੈਂ ਉਹਨੂੰ ਡਾਕਟਰ ਕੋਲੇ ਲੈ ਗਿਆ। ਮੈਂ ਕਿਹਾ ਪੇਟ ਦਰਦ ਹੋ ਗਿਆ। ਤਾਂ ਡਾਕਟਰ ਸਾਹਿਬ ਬੋਲੇ, ਮੈਂ ਡਾਕਟਰ ਸਾਹਿਬ ਕੋਲੇ ਜਾ ਕੇ ਜਦੋਂ ਪੁੱਛਿਆ, ਬੇਟੇ ਖਾਣਾ ਖਾ ਕੇ ਆਇਆ? ਤਾਂ ਉਹ ਕਹਿੰਦਾ ਵੀ ਮੈਂ ਖਾਣਾ ਨਹੀਂ ਖਾਧਾ। ਤੇ ਮੈਂ ਉਹਨੂੰ ਆਪਦਾ ਟਿਫਨ ਦਿੱਤਾ ਬੱਚੇ ਨੂੰ, ਤੇ ਉਹਨੇ ਟਿਫਨ ਖਾ ਲਿਆ। ਤੇ ਉਹੀ ਬੱਚੇ ਨੇ 10 ਕੁ ਮਿੰਟਾਂ ਬਾਅਦ ਇੱਕ ਜਵਾਕ ਦੇ ਕੁੱਟਤਾ ਤੇ ਉਹਦੀ ਸ਼ਿਕਾਇਤ ਆ ਗਈ। ਮੈਂ ਕਿਹਾ ਵੀ ਇਹੀ ਭੁੱਖ ਕਰਕੇ ਹੀ ਬੱਚਾ ਵੀ ਇੱਦਾਂ ਬੈਠਾ ਸੀਗਾ, ਤੇ ਉਹ ਸਵੇਰੇ ਸਵੇਰ ਦਾ ਟਾਈਮ ਹੀ ਸੀ ਉਹ ਵੀ।
ਇਹ ਜਿਹੜੀ ਵੀਡੀਓ ਅਣਚੇਤ ਤੁਸੀਂ ਬਣਾਈ?
ਅਚਨਚੇਤ ਹੀ ਬਣਾਈ ਹੈ, ਕਿਉਂਕਿ ਸਾਡੇ ਇੱਕ CEP ਦਾ ਪ੍ਰੋਜੈਕਟ ਚੱਲ ਰਿਹਾ ਤੇ ਉਹ ਅਸੀਂ ਵੀਡੀਓ ਇੱਦਾਂ ਵੀ ਬਣਾਉਣੀਆਂ ਹੁੰਦੀਆਂ। ਤੇ ਉਹ ਮੈਂ ਵੈਸੇ ਹੀ ਵੀ ਬੱਚੇ ਦਾ ਵੀ ਰਾਈਟਿੰਗ ਵੇਖਦਾ ਸੀ, ਕੰਮ ਚੈੱਕ ਕਰਦਾ ਵੀ ਰਾਈਟਿੰਗ ਦੀ ਵੀਡੀਓ ਬਣਾ ਲਾਂ। ਉਹ ਇੱਦਾਂ ਕਰਦੇ ਕਰਦੇ ਉਹ ਵੀਡੀਓ ਬਣ ਗਈ। ਤੇ
ਹੋਰਨ ਕਰਕੇ, ਕਿਉਂਕਿ ਕਿਸੇ ਟਾਈਮ ਘਰੇ ਚੀਜ਼ ਹੁੰਦੀ, ਕਿਸੇ ਟਾਈਮ ਨਹੀਂ ਹੁੰਦੀ, ਕਿਉਂਕਿ ਦਿਹਾੜੀ ਓਨੀ ਕੁ ਪੈਂਦੀ ਆ ਵੀ ਖਰਚੇ ਜ਼ਿਆਦੇ ਆ ਤੇ ਕਿੱਥੋਂ ਬੰਦਾ ਗਰੀਬ ਘਰ ਪੂਰਾ ਕਰ ਸਕਦਾ ਹੈ? ਤੇ ਉਸ ਟਾਈਮ ਇੱਕ ਚੀਜ਼ ਲਿਆਵੇ ਤੇ ਦੂਜੀ ਮੁੱਕ ਜਾਂਦੀ ਆ। ਤੇ ਇਸ ਕਰਕੇ ਵੀ ਆਟਾ ਨਹੀਂ ਲਿਆਂਦਾ ਗਿਆ ਤੇ ਬੱਚਾ ਉੱਦਾਂ ਚਲਿਆ ਗਿਆ। ਕਿਉਂਕਿ ਨਾਲੇ ਮੈਨੂੰ ਪੁੱਛਿਆ ਵੀ ਆ, ਮੰਮਾ ਮੈਂ ਪਰੌਂਠੀ ਖਾਣੀ ਹੈ, ਤੇ ਮੈਂ ਕਿਹਾ ਬੱਚੇ ਪਰੌਂਠੀ ਖਾਣੀ, ਆਟਾ ਨਹੀਂ ਘਰੇ ਹੈਗਾ, ਤੇਰੇ ਪਾਪਾ ਆਏਗਾ ਕੰਮ ਤੋਂ, ਉਹ ਲਿਆਏਗਾ ਤੇ ਫਿਰ ਮੈਂ ਤੈਨੂੰ ਬਣਾ ਦੂੰਗੀ। ਤੇ ਅਸੀਂ ਕਿਹਾ ਚਲੋ ਸਕੂਲੋਂ ਤਾਂ ਮਿਲ ਹੀ ਜਾਂਦੀ ਆ ਵੀ ਟੀਚਰ ਖਵਾਉਂਦੇ ਆ ਇਹਨਾਂ ਨਰਸਰੀ ਵਾਲਿਆਂ ਨੂੰ ਖਾਣਾ, ਵੀ ਉਹ ਖਵਾ ਦਿੰਦੇ ਆ। ਤੇ ਮੈਂ ਚੱਲ ਜਦੋਂ ਆਏਗਾ ਫਿਰ ਤੇਰੇ ਪਾਪਾ ਉਹਨੇ ਨੂੰ ਆ ਜਾਊਗਾ ਕੰਮ ਤੋਂ, ਆਂਦਾ ਸੀ ਮੈਂ ਲੈ ਆਊਂਗਾ, ਫਿਰ ਤੁਹਾਨੂੰ ਪਰੌਂਠੀ ਬਣਾ ਦਾਂਗਾ। ਪਰ ਸਾਨੂੰ ਸਰਕਾਰਾਂ ਦਾ ਇਸ ਲਈ ਨਹੀਂ ਫਾਇਦਾ, ਨਾ ਕੋਈ ਸਾਡਾ ਰਾਸ਼ਨ ਕਾਰਡ ਬਣਾਉਂਦੇ ਸੀ, ਸਾਨੂੰ ਆਧਾਰ ਕਾਰਡ ਜੇ ਅਸੀਂ ਬਣਾਏ ਤੇ ਬਹੁਤ ਕਲਪਨੀ, ਸਾਨੂੰ ਮੰਦੋਟ ਏਰੀਆ ਆਧਾਰ ਕਾਰਡ ਲੱਗਦਾ ਵੀ ਉੱਥੇ ਬਣਦੇ ਆ, ਪਰ ਅਸੀਂ ਆਧਾਰ ਕਾਰਡ ਜਲਾਲਾ ਵਾਲੀ ਸਾਈਡ, ਜਲਾਲਾਬਾਦ ਸਾਈਡ ਬਣਵਾਏ, ਉਹ ਵੀ ਸਾਡੇ ਸਰ ਨੇ ਬਣਾਏ।
ਤਾਂ ਕਿਵੇਂ ਦੇਖਦੇ ਹੋ, ਜੇ ਦੂਜੇ ਘਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਬੱਚੇ ਜਿਹੜੇ ਹੈ ਕਿ ਘਰੋਂ ਟਿਫਨ ਲੈ ਕੇ ਜਾਂਦੇ ਆ, ਰੋਟੀ ਖਾ ਕੇ ਜਾਂਦੇ ਆ, ਤੁਹਾਡੇ ਬੱਚੇ ਜਿਹੜੇ ਆ ਭੁੱਖੇ ਪਿਆਸੇ ਘਰੇ ਜਾਣਾ, ਤਾਂ ਕਿਵੇਂ ਲੱਗ ਰਿਹਾ ਸੀ?
ਸਾਨੂੰ ਬਹੁਤ ਹੀ ਬੁਰਾ ਲੱਗਦਾ, ਆਪਦੇ ਆਪ ਨੂੰ ਬਹੁਤ ਮਹਿਸੂਸ ਹੁੰਦਾ ਵੀ ਅਸੀਂ ਮਾਂ ਪਿਓ ਹੋ ਕੇ ਵੀ ਇੱਕ ਆਪਦੇ ਬੱਚੇ ਲਈ ਰੋਟੀ ਵੀ ਨਹੀਂ ਕਮਾ ਸਕਦੇ ਚੱਜ ਤਰ੍ਹਾਂ, ਵੀ ਬੱਚੇ ਨੂੰ ਰੋਟੀ ਵੀ ਨਹੀਂ ਖਵਾ ਸਕਦੇ, ਇੰਨੇ ਜੋਗੇ ਵੀ ਨਹੀਂ ਅਸੀਂ ਹੁੰਦੇ ਪਏ। ਵੀ ਸਾਨੂੰ ਮਹਾਰਾਜ ਨੇ ਇੰਨੀ ਕੁ ਗਰੀਬੀ ਦੇਤੀ ਆ ਵੀ ਅਸੀਂ ਰੋਟੀ ਵੀ ਨਹੀਂ ਚੱਜ ਤਰ੍ਹਾਂ ਖਵਾ ਸਕਦੇ, ਵੀ ਸਾਡੀ ਦਿਹਾੜੀ ਵੀ ਓਨੀ ਕੁ। ਸਾਡਾ ਨੇਚਰ ਤਾਂ ਬਹੁਤ ਵੀ ਸਾਡੇ ਬੱਚੇ ਵਧੀਆ ਪੜ੍ਹਨ, ਵਧੀਆ ਖਾਣ ਪੀਣ, ਪਰ ਮਜਬੂਰੀਆਂ ਸਾਨੂੰ ਘਰਾਂ ਦੀਆਂ ਮਾਰੀ ਜਾਂਦੀਆਂ ਵੀਰ।
ਤਾਂ ਇਹ ਜੇ ਇੱਕ ਵੀਡੀਓ ਜਿਹੜੀ ਹੈ, ਇਹ ਬਣੀ ਕਿਵੇਂ?
ਇਹ ਸਰ ਨੇ ਬਣਾਈ ਆ। ਸਰ ਨੇ ਇਹਦੇ ਤੋਂ ਇਹਦਾ ਵੀ ਸਬਜੈਕਟ ਪੁੱਛਿਆ, ਵੀ ਕੰਮ ਬਾਰੇ ਪੁੱਛਿਆ ਸੀ ਇਹਦਾ, ਵੀ ਬੇਟਾ ਤੂੰ ਕੰਮ ਕਰਕੇ ਆਇਆ ਸਕੂਲ ਦਾ ਜਾਂ ਨਹੀਂ ਕੰਮ ਕਰਕੇ ਆਇਆ? ਇਹ ਆਂਦਾ, ਸਰ ਮੈਂ ਕੰਮ ਤਾਂ ਨਹੀਂ ਕਰਕੇ ਆਇਆ। ਆਂਦਾ ਇੱਕ ਲਾਵਾਂ? ਆਂਦਾ ਨਹੀਂ ਸਰ ਜੀ। ਤੇ ਸਰ ਆਂਦਾ, ਪੁੱਤ ਤੂੰ ਕੀ ਖਾ ਕੇ ਆਇਆ? ਆਂਦਾ, ਸਰ ਅਸੀਂ ਕੁਝ ਨਹੀਂ ਮੈਂ ਖਾ ਕੇ ਆਇਆ, ਘਰੇ ਸਾਡੇ ਆਟਾ ਹੀ ਨਹੀਂ ਹੈਗਾ ਸੀ ਦਾ। ਸਰ ਆਂਦਾ, ਹਾਏ ਪੁੱਤ, ਇਹ ਤੂੰ ਨਹੀਂ ਕੁਝ ਖਾ ਕੇ ਆਇਆ। ਪਰ ਸਰ ਨੇ ਇਹਨਾਂ ਦੋਵਾਂ ਭਰਾਵਾਂ ਨੂੰ ਵੀ ਰੋਟੀ ਜ਼ਰੂਰ ਖਵਾਈ। ਉਹਨਾਂ ਨੇ ਕਿਹਾ ਵੀ ਚਲੋ ਆਓ, ਮੈਂ ਤੁਹਾਨੂੰ ਰੋਟੀ ਖਵਾਉਣਾ।
ਤਾਂ ਅੱਜ ਇਹ ਹਾਲਾਤ ਸੀਗੇ ਤੁਹਾਡੇ ਬੱਚੇ, ਤਾਂ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਕੋਈ ਆਏ ਮਦਦ ਵਾਸਤੇ, ਆ ਰਹੇ ਆ ਕੋਈ ਲੋਕ ਤੁਹਾਡੇ ਕੋਲ?
ਹਾਂਜੀ ਵੀਰੇ, ਹਾਲੇ ਤਾਈਂ ਤਾਂ ਵੀਰ ਜਿਹੜੇ ਵੀ ਆਉਂਦੇ ਪਏ ਆ, ਮੀਡੀਆ ਵਾਲੇ ਆਉਂਦੇ ਪਏ ਆ, ਤੇ ਜਿਹੜੇ ਵੀਰਾਂ ਦੇ ਅਸੀਂ ਜ਼ਰੂਰ ਮਦਦ ਕਰਾਂਗੇ, ਅਸੀਂ ਜ਼ਰੂਰ ਪਹੁੰਚਾਂਗੇ। ਜਿਹੜੇ ਦੂਰ ਵੀਰ ਬੈਠੇ ਉਹ ਆਂਦੇ ਅਸੀਂ ਵੀ ਫੋਨ ਤੇ ਕਰੀ ਜਾਂਦੇ, ਆਂਦੇ ਅਸੀਂ ਵੀ ਜਿੰਨੇ ਜੋਗੇ ਜ਼ਰੂਰ ਮਦਦ ਕਰਾਂਗੇ ਤੁਹਾਡੀ।
ਕੀ ਨਾਮ ਹੈ ਤੁਹਾਡਾ?
ਕੁਲਦੀਪ ਕੌਰ।
ਬੱਚੇ ਦਾ ਕੀ ਨਾਮ ਹੈ?
ਅੰਮ੍ਰਿਤ ਸਿੰਘ।
ਕਿੰਨਵੀਂ ਕਲਾਸ 'ਚ ਪੜ੍ਹਦਾ ਹੈ?
ਨਰਸਰੀ ਚ ਪੜ੍ਹਦਾ।
ਨਰਸਰੀ ਚ।
बेटा, आप जब स्कूल गए हो, खाना नहीं खा के गए?
ਨਹੀਂ।
क्या, क्यों नहीं खा के गए?
ਆਟਾ ਨਹੀਂ ਹੈਗਾ ਸੀ।
ਆਟਾ ਘਰੇ ਨਹੀਂ ਸੀਗਾ?
ਤੇ ਸਰ ਕੀ ਕਹਿੰਦੇ?
ਸਰ ਨੇ ਫਿਰ ਰੋਟੀ ਖਵਾਈ ਸੀ?
ਹਾਂ, ਖਵਾਈ ਸੀ।
ਤਾਂ ਸਰ ਨੇ ਜਦੋਂ ਤੈਨੂੰ ਪੁੱਛਿਆ ਤਾਂ ਉਦੋਂ ਤੂੰ ਕੀ ਕਿਹਾ ਫਿਰ?
ਮੈਂ ਕਿਹਾ, ਸਰ ਜੀ, ਮੈਨੂੰ ਭੁੱਖ ਲੱਗੀ।
ਸਰ ਜੀ ਨੇ ਕਿਹਾ ਕਿ ਮੈਨੂੰ ਭੁੱਖ ਲੱਗੀ ਨਹੀਂ। ਮੈਂ ਸਰ ਜੀ ਨੂੰ ਇੰਝ ਕਿਹਾ।
ਅੱਛਾ, ਭੁੱਖ ਲੱਗੀ ਹੈ। ਤੇ ਇਹ ਨਹੀਂ ਕਿਹਾ ਵੀ ਸਰ ਨੇ ਮਾਰਨ ਵਾਸਤੇ ਵੀ ਕਿਹਾ ਸੀਗਾ?
ਸਰ ਨੇ ਮਾਰਿਆ ਤਾਂ ਨਹੀਂ ਨਾ?
ਨਹੀਂ।
ਪਿਆਰ ਨਾਲ ਰੋਟੀ ਖਵਾਈ ਸੀ ਨਾ?
ਹਾਂ।
ਸਰ, ਅਸੀਂ ਸਰ ਦੇ ਬਹੁਤ
ਘਰੇ ਆਟਾ ਨਹੀਂ ਸੀਗਾ ਤਾਂ ਨਹੀਂ ਰੋਟੀ ਖਾ ਕੇ ਗਏ?
ਹਾਂਜੀ, ਕਿਹਾ ਦੱਸੋ ਜਿਹੜਾ ਸਰ ਨੂੰ ਕਿਹਾ।